ਕਿ ਜਿਹੜੇ ਵੀ ਭੈਣ ਭਰਾ ਆਉਂਦੇ ਆ ਸਰਦਾਰ, ਮਤਲਬ ਇਹਨਾਂ ਸਿੱਖਾਂ ਕੋਲ ਆਉਣਾ ਚਾਹੀਦਾ ਵਾ।
ਆਉਣਾ ਚਾਹੀਦਾ।
ਸਾਨੂੰ ਉਹਨਾਂ ਦਾ ਕੋਈ ਨਹੀਂ ਹੈਗਾ ਕਿ ਗਿਲਾ ਸ਼ਿਕਵਾ ਨਹੀਂ ਹੈਗਾ ਕਿ ਉਹਨਾਂ ਕੋਲ ਜਾ ਕੇ ਖਾਣ, ਕੋਈ ਗਿਲਾ ਸ਼ਿਕਵਾ ਨਹੀਂ।
ਉਹਨਾਂ ਕੋਲ ਜਾਣ ਕੋਈ ਗੱਲ ਨਹੀਂ, ਹਾਂਜੀ। ਪਰ ਪੰਜਾਬੀ ਵੀਰਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਜਿਨ੍ਹਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਪੰਜਾਬ ਦੇ ਵਿੱਚ, ਹਨਾ।
ਪੰਜਾਬੀ ਵੀਰਾਂ ਦੀ ਵੀ ਸਾਥ ਦੇ, ਹਾਂਜੀ, ਸਪੋਰਟ ਦੇਣੀ ਚਾਹੀਦੀ।
ਹਾਂਜੀ ਭਾਜੀ।
ਮੈਂ ਕਿਹਾ ਬਿਲਕੁਲ ਸਰ, ਪੰਜਾਬੀ ਭਰਾ ਆਪਣੇ ਗੁਰਸਿੱਖ ਪਰਿਵਾਰ ਹੈਗਾ, ਇਹਨਾਂ ਨੂੰ ਬਿਲਕੁਲ ਸਪੋਰਟ ਕਰਨੀ ਚਾਹੀਦੀ ਹੈ ਅੰਮ੍ਰਿਤਸਰ ਸ਼ਹਿਰ 'ਚ, ਗੁਰੂ ਨਾਨਕ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਹੈਗੇ ਨੇ ਤੇ।
ਹਾਂਜੀ। ਹਾਂਜੀ, ਇਹ ਤੇ ਗੱਲ ਹੈਗੀ। ਹਾਂਜੀ। ਸਭ ਤੋਂ ਪਹਿਲਾਂ ਕੀ ਆਊਗਾ?
ਬ੍ਰੈਡ ਆਏਗੀ ਵੀਰ ਜੀ, ਉਹ ਵੀ ਬਰਾਊਨ ਬ੍ਰੈਡ।
ਬਰਾਊਨ ਬ੍ਰੈਡ ਆਊਗੀ ਇਹਦੇ ਵਿੱਚ ਸਭ ਤੋਂ ਪਹਿਲਾਂ।
ਹਾਂਜੀ ਹਾਂਜੀ, ਆਹ ਵੇਖੋ ਵੀਰ ਜੀ, ਬਰਾਊਨ ਬ੍ਰੈਡ।
ਠੀਕ ਆ, ਠੀਕ ਆ ਭਾਜੀ।
ਇਹ ਆ ਗਈ ਵੀਰ ਜੀ ਆਪਣੀ 1000।
ਠੀਕ ਆ ਭਾਜੀ, ਓਕੇ।
ਦੋਨੇ ਪਾਸੇ ਲੱਗੇਗੀ ਵੀਰੇ।
ਇਹ ਦੋਨੇ ਸਾਈਡਾਂ ਤੇ ਲੱਗੂਗੀ?
ਹਾਂਜੀ ਹਾਂਜੀ, ਦੋਨੇ ਪਾਸੇ।
ਓਕੇ ਭਾਜੀ।
ਇਹ ਲੱਗੀ ਆਪਣੀ 1000।
ਓਕੇ ਵੀਰ ਜੀ, ਇਸ ਤੋਂ ਬਾਅਦ ਕੀ ਆਊਗਾ ਉੱਪਰ?
ਆਪਣੇ ਪਿਆਜ਼।
ਉਸ ਤੋਂ ਬਾਅਦ ਆ ਗਏ ਪਿਆਜ਼, ਆ ਗਏ, ਓਨੀਅਨ ਆ ਗਿਆ ਉੱਪਰ।
ਹਾਂਜੀ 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 ਹਾਂਜੀ।
ਓਕੇ।
ਉਸ ਤੋਂ ਬਾਅਦ ਆ ਗਈ ਸ਼ਿਮਲਾ ਮਿਰਚ।
ਉੱਪਰ ਆ ਗਈ ਸ਼ਿਮਲਾ ਮਿਰਚ।
ਹਾਂਜੀ।
ਠੀਕ ਆ ਭਾਜੀ, ਇਹ ਸੈਂਡਵਿਚ ਕਿਹੜਾ ਤਿਆਰ ਕਰਦੇ ਪਏ ਜੇ?
ਚੀਜ਼ ਪਨੀਰ ਸੈਂਡਵਿਚ।
ਚੀਜ਼ ਪਨੀਰ ਸੈਂਡਵਿਚ।
ਹਾਂਜੀ ਹਾਂਜੀ ਹਾਂਜੀ।
ਓਕੇ।
ਉਸ ਤੋਂ ਬਾਅਦ ਆ ਗਏ ਸਵੀਟ ਕੋਰਨ।
ਸਵੀਟ ਕੋਰਨ ਆ ਗਈ ਉੱਪਰ।
ਹਾਂਜੀ ਹਾਂਜੀ ਹਾਂਜੀ।
ਓਕੇ ਭਾਜੀ।
ਇਹ ਆਪਣੀ ਹੁਣ ਮਿਰਚਾਂ ਵਾਲੀ ਸੌਸ।
ਮਿਰਚਾਂ ਵਾਲੀ ਸੌਸ ਆ ਗਈ ਉੱਪਰ ਇਹਦੇ।
ਹਾਂਜੀ, ਇਹ ਆਪਣਾ ਮਸਾਲਾ ਜੀ।
ਇਹ ਮਸਾਲਾ ਆ ਗਿਆ। ਓਕੇ ਭਾਜੀ।
ਇਹ ਆਪਣਾ ਕੋਈ ਸਪੈਸ਼ਲ ਮਸਾਲਾ ਨਹੀਂਗਾ, ਬਿਆਰ ਸਿੰਪਲ ਮਸਾਲਾ, ਨੋਰਮਲ।
ਠੀਕ ਆ, ਨੋਰਮਲ ਹੀ ਮਸਾਲਾ। ਓਕੇ ਭਾਈ, ਓਕੇ ਭਾਜੀ।
ਕੋਈ ਕਹਿ ਦਿੰਦੇ ਨਾ ਸਾਡਾ ਸਪੈਸ਼ਲ ਮਸਾਲਾ ਹੈ, ਸਾਡਾ ਉਹ ਹੈ, ਸਾਡਾ ਸੀਕਰੇਟ ਹੈ, ਸਾਡਾ ਸੀਕਰੇਟ ਹੈ, ਕੁਛ ਨਹੀਂ ਹੈਗਾ।
ਹਾਂਜੀ ਹਾਂਜੀ। ਓਕੇ ਭਾਜੀ।
ਇਹ ਹੁਣ ਆ ਗਏ ਆਪਣੇ ਖੀਰੇ ਵੀਰ ਜੀ।
ਇਹਦੇ ਉੱਪਰ ਆ ਗਏ ਹੁਣ ਖੀਰੇ।
ਹਾਂਜੀ ਹਾਂਜੀ।
ਓਕੇ ਭਾਜੀ। ਲਓ ਜੀ,
ਇਹ ਆ ਗਈ ਆਪਣੀ ਵੀਰ ਜੀ ਤੰਦੂਰੀ ਸੌਸ।
ਤੰਦੂਰੀ ਸੌਸ ਆ ਗਈ ਇਹਦੇ ਉੱਪਰ ਹੁਣ ਆਪਣੀ।
ਹਾਂਜੀ ਹਾਂਜੀ ਹਾਂਜੀ,
ਓਕੇ ਭਾਜੀ।
ਤੰਦੂਰੀ ਸੌਸ।
ਓਕੇ ਭਾਜੀ।
ਇਹ ਆ ਗਿਆ ਵੀਰ ਜੀ ਆਪਣੀ ਚੀਜ਼ ਬਲੈਂਡ।
ਚੀਜ਼ ਬਲੈਂਡ ਆ ਗਈ ਉੱਪਰ।
ਹਾਂਜੀ ਹਾਂਜੀ ਹਾਂਜੀ। ਸਵਾਦ ਪੂਰਾ ਦਈਦਾ ਵੀਰ ਜੀ ਕਿ ਗਾਹਕ, ਹਾਂਜੀ ਹਾਂਜੀ, ਗਾਹਕ ਆਵੇ ਤੇ ਕਹੇ ਵਾਕਈ ਚੀਜ਼ ਖਾਧੀ ਆ।
ਸਵਾਦ ਪੂਰਾ ਆਊਗਾ। ਓਕੇ ਭਾਜੀ।
ਇਹ ਸਲਾਈਸ ਹੁਣ ਪਏਗਾ, ਚੀਜ਼ ਸਲਾਈਸ ਅਮੂਲ ਦਾ, ਅਮੂਲ ਦਾ, ਅਮੂਲ ਦਾ।
ਅਮੂਲ ਦਾ ਪਊਗਾ। ਓਕੇ ਭਾਜੀ।
ਮਾੜੀ ਕੁਆਲਿਟੀ ਯੂਜ਼ ਕਰਨੀ ਨਹੀਂ ਭਾਜੀ।
ਸਾਰਾ ਕੁਝ ਬ੍ਰਾਂਡ ਹੀ ਆ ਭਾਜੀ ਜੋ ਵੀ ਹੈਗਾ।
ਹਾਂਜੀ ਹਾਂਜੀ ਹਾਂਜੀ।
ਓਕੇ ਭਾਜੀ। ਭਾਜੀ ਮੇਨ ਗੱਲ ਦੇਖੋ, ਪੰਜਾਬੀ ਵੀਰ ਨੇ ਇੱਥੇ ਕਾਰੋਬਾਰ ਸ਼ੁਰੂ ਕੀਤਾ ਆਪਣਾ, ਉਹ ਵੀ ਰਾਤ ਇੱਥੋਂ 5 ਤੋਂ ਸਵੇਰੇ 3 ਵਜੇ ਤੱਕ ਹੁੰਦੇ ਨੇ। ਨਾਲ ਇਹਨਾਂ ਦੇ ਮਦਰ ਇੱਥੇ ਹੁੰਦੇ ਨੇ ਜੋ ਇਹਨਾਂ ਦੀ ਪੂਰੀ ਸਪੋਰਟ ਕਰਨ ਦੇ, ਨਾਲ ਹੀ ਇਹਨਾਂ ਦੇ ਰਹਿੰਦੇ 3 ਵਜੇ ਤੱਕ। ਫਾਦਰ ਇਹਨਾਂ ਦੇ ਅੱਜ ਘਰ ਆ, ਉਹ ਇੱਥੇ ਨਹੀਂ ਅੱਜ ਆਏ, ਕਿਸੇ ਗੱਲ ਕਰਕੇ ਨਹੀਂ ਇੱਥੇ ਪਹੁੰਚੇ, ਤੇ ਮਦਰ ਇਹਨਾਂ ਦੇ ਨਾਲ ਹੀ ਹੈ। ਮਦਰ ਬੈਕ ਸਾਈਡ ਤੇ ਬੈਠੇ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਵਾਉਂਦੇ ਆ। ਭਾਜੀ ਇਹ ਕੀ ਆ ਗਿਆ ਹੁਣ?
ਪਨੀਰ ਵੀਰ ਜੀ।
ਇਹ ਪਨੀਰ ਆ ਗਿਆ ਭਾਜੀ।
ਹਾਂਜੀ ਹਾਂਜੀ।
ਠੀਕ ਆ।
ਇਹ
ਓਕੇ, ਇਹ ਵੀ ਭਾਜੀ ਪਨੀਰ ਭਰ ਭਰ ਕੇ।
ਭਰ ਭਰ ਕੇ ਪਾਈਦਾ ਵੀਰੇ।
ਓਕੇ ਭਾਜੀ।
ਲਓ ਜੀ।
ਲਓ ਜੀ, ਆਪਣਾ ਪਨੀਰ ਆ ਗਿਆ।
ਹਾਂਜੀ ਹਾਂਜੀ।
ਓਕੇ ਜੀ।
ਇਹ ਆਪਣਾ ਗ੍ਰਿਲ ਹੋਣ ਚੱਲਾ ਜੀ।
ਇਹ ਭਾਜੀ ਨੂੰ ਗ੍ਰਿਲ ਨੂੰ ਲੱਗਾ ਆਪਣਾ।
ਹਾਂਜੀ ਹਾਂਜੀ।
ਓਕੇ ਭਾਜੀ, ਇਹ ਕਿੰਨੇ ਚਿਰ ਵਾਸਤੇ ਇਹਦੇ ਵਿੱਚ ਰਹੂਗਾ?
5 ਕੁ ਮਿੰਟ ਸਿਰਫ।
5 ਮਿੰਟ ਵਾਸਤੇ।
ਹਾਂਜੀ ਹਾਂਜੀ ਹਾਂਜੀ।
ਓਕੇ ਭਾਜੀ,
ਵਧੀਆ ਗ੍ਰਿਲ ਹੋ ਗਿਆ ਹੈਗਾ, ਫਟਾਫਟ ਕਾਹਲੀ ਵਾਲਾ ਕੰਮ ਨਹੀਂ ਕਰੀਦਾ ਆਪਾਂ, ਵਧੀਆ ਗ੍ਰਿਲ ਕਰਕੇ ਦੇਈਦਾ, ਪੂਰਾ ਕ੍ਰਿਸਪੀ ਬਣਾ ਹੋਵੇ।
ਇਹ ਤਾਂ ਹੈਗਾ। ਓਕੇ ਭਾਜੀ। ਲਓ ਜੀ, ਵੀਰ ਦਾ ਇਹ ਸਪੋਰਟ ਜ਼ਰੂਰ ਕਰੋ ਇੱਕ ਵਾਰੀ। ਭਾਜੀ ਜੇ ਕਿਸੇ ਨੇ ਇਹ ਚੀਜ਼ ਖਾਣ ਵਾਸਤੇ ਆਉਣੀ ਤੇ ਕਿੱਥੇ ਆਵੇ?
ਇੱਧਰੋਂ ਸ਼ਹੀਦਾਂ ਸਾਹਿਬ ਵੱਲੋਂ ਆਉਣਗੇ ਤੇ ਬਾਬਾ ਸਾਹਿਬ ਚੌਂਕ ਪੈਂਦਾ ਜੀ, ਬਾਬਾ ਸਾਹਿਬ ਚੌਂਕ ਤੋਂ ਸਿੱਧਾ ਰਾਈਟ ਹੈਂਡ ਹੋ ਜਾਓ ਤੇ ਸ਼੍ਰੀ ਆਦਨਾ ਸਕੂਲ ਦੇ ਬਿਲਕੁਲ ਨਾਲ ਹੀ ਹੈ।
ਹਾਂਜੀ। ਓਕੇ ਓਕੇ ਭਾਜੀ, ਆਪਣਾ ਨੰਬਰ ਬੋਲ ਦਿਓ ਜੇ ਕਿਸੇ ਨਾਲ ਕਿਸੇ ਨੂੰ ਪਤਾ ਲੱਗੀ ਤੇ।
ਲੋਕੇਸ਼ਨ ਨਾ ਪਤਾ ਲੱਗੇ ਆਪਣਾ 7508336923।
ਓਕੇ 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 ਜੀ, ਵੀਰ ਕੋਲ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਵੀਰ ਨੇ ਆਪਣੀ ਲੋਕੇਸ਼ਨ ਸਾਰੀ ਤੁਹਾਨੂੰ ਦੱਸਤੀ ਹੈ, ਮੋਬਾਈਲ ਨੰਬਰ ਵੀ ਦੱਸਤਾ। ਭਾਜੀ, ਜੇ ਇਹ ਦੂਸਰੀ ਸਾਈਡ ਤੋਂ ਆਉਣਾ ਤੇ ਉਹ ਕਿੱਧਰੋਂ ਦੀ ਆਉਣਾ?
ਪਰਾਗ ਦਾ ਚੌਂਕ ਹੈਗਾ ਜੇ, ਇਧਰੋਂ ਆਓਗੇ ਤੇ ਵਾਹ ਜੀ ਵਾਹ ਫੇਮਸ ਹੈਗਾ, ਔਰ ਇਹ ਬਿਲਕੁਲ ਨਾਲ ਹੀ ਹੈਗਾ, ਵਾਹ ਜੀ ਵਾਹ ਦੇ ਨਾਲ।
ਹਾਂਜੀ, ਨਾਲ ਹੀ ਆਉਣਾ, ਨੀਅਰ ਉਹਦੇ ਲਾਗੇ।
ਹਾਂਜੀ,
ਓਕੇ ਭਾਜੀ। ਲੋ ਜੀ, ਵੀਰ ਨੇ ਐਡਰੈਸ ਆਪਣਾ ਦੱਸਤਾ। ਵੀਰ ਦੀ ਸਪੋਰਟ ਇੱਕ ਵਾਰੀ ਜ਼ਰੂਰ ਕਰੋ, ਇੱਥੇ ਇੱਕ ਵਾਰੀ ਜ਼ਰੂਰ ਪਹੁੰਚੋ। ਤੇ ਆਪਣਾ ਸੈਂਡਵਿਚ ਹੁੰਦਾ ਪਿਆ ਤਿਆਰ, 2 ਤੋਂ 3 ਮਿੰਟ ਲੱਗਣਗੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ ਟੇਸਟ ਉਹਦਾ ਕਿਵੇਂ ਦਾ।
ਆਪਣਾ ਸੈਂਡਵਿਚ ਹੋ ਗਿਆ ਜੀ ਤਿਆਰ ਵੀਰ ਜੀ, ਇਹ ਆਪਾਂ ਹੁਣ ਕੱਢ ਲੱਗੇ ਹਾਂ।
ਓਕੇ ਭਾਜੀ। ਓਕੇ ਭਾਜੀ, 3 ਤੋਂ 4 ਮਿੰਟ ਹੀ ਲੱਗੇ ਆ ਨਾ ਸਾਰੇ?
ਹਾਂਜੀ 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 ਵੀਰ ਜੀ, ਜ਼ਿਆਦਾ ਟਾਈਮ ਨਹੀਂ ਲੱਗਦਾ।
ਓਕੇ ਭਾਜੀ। ਲੋ ਜੀ, ਇਹਦੀ ਹੋਣੀ ਹੋ ਗਈ ਕਟਿੰਗ।
ਫੀਲਿੰਗ ਵੇਖੋ ਵੀਰ ਜੀ ਤੁਸੀਂ
ਫਿਲਿੰਗ ਦੇਖੋ ਪੂਰੀ ਭਰ ਭਰ ਕੇ, ਪਨੀਰ ਉੱਪਰ ਆਇਆ ਦਿਸਦਾ ਪਿਆ ਵਾ, ਸਾਰਾ ਕੁਝ, ਸ਼ਿਮਲਾ ਮਿਰਚ, ਪਿਆਜ਼ ਤੇ ਸਭ ਕੁਝ ਇਹਦੇ ਵਿੱਚ ਪਿਆ ਵਾ। ਤੇ ਲੋ ਜੀ, ਹੁਣ ਇਹ ਚੱਲਿਆ ਆਪਣੀ ਪਲੇਟ ਦੇ ਵਿੱਚ। ਭਾਜੀ, ਇਹਦੇ ਉੱਪਰ ਕੀ ਆਊਗਾ?
ਇਹਦੇ ਉੱਤੇ ਵੀਰ ਜੀ ਓਰਗੈਨੋ ਆਏਗਾ।
ਓਕੇ, ਠੀਕ ਆ ਭਾਜੀ। ਓਕੇ ਭਾਜੀ, ਇਹ ਹੋ ਗਿਆ ਤਿਆਰ।
ਇਹ ਆਪਣਾ ਤਿਆਰ ਜੀ।
ਲੋ ਜੀ, ਉੱਪਰ ਆ ਗਈ ਸੌਸ ਇਹਦੇ।
ਹਲੋ ਜੀ,
ਲੋ ਜੀ, ਇਹ ਆਪਣਾ ਹੋ ਗਿਆ ਸੈਂਡਵਿਚ ਤਿਆਰ। ਤੇ ਵੀਰ ਜੀ ਦੇ ਇੱਕ ਵਾਰੀ ਸਪੋਰਟ ਜ਼ਰੂਰ ਕਰੋ, ਇੱਥੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਨਾਲ ਇਹਨਾਂ ਦੇ ਮਦਰ ਹੁੰਦੇ ਨੇ। ਆਂਟੀ ਜੀ, ਆਇਓ ਤੁਸੀਂ ਵੀ ਲਾਗੇ। ਲੋ ਜੀ, ਇਹ ਇਹਨਾਂ ਦੇ ਨਾਲ ਮਾਤਾ ਜੀ, ਜਿਹੜੇ ਇਹਨਾਂ ਨਾਲ ਮੋਢਾ ਤੇ ਜੋੜ ਕੇ ਖਲੋਤੇ ਪਏ ਆ, ਕਿਉਂਕਿ 3 ਵਜੇ ਤੱਕ ਜਾਗਣਾ ਕੋਈ ਕਿਸੇ ਦੇ ਵੱਸ ਦੀ ਨਹੀਂ ਗੱਲ ਹੁੰਦੀ। ਹੁਣ ਵੀ ਸਾਨੂੰ ਟਾਈਮ ਹੋ ਗਿਆ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਭਾਜੀ? 9 ਵੱਜ ਗਏ ਆ।
9 ਵੱਜ ਗਏ ਆ।
ਤੇ ਹੁਣ ਸਾਨੂੰ ਨੀਂਦ ਆਉਂਦੀ ਪਈ, ਅੱਖਾਂ ਬੰਦ ਹੁੰਦੀਆਂ ਪਈਆਂ, ਪਰ ਇਹਨਾਂ ਦੀ ਹਿੰਮਤ ਵੇਖੋ। ਪੰਜਾਬ ਵਿੱਚ ਵੀਰ ਉਹਨਾਂ ਨੇ ਕਾਰੋਬਾਰ ਸ਼ੁਰੂ ਕੀਤਾ ਅੰਮ੍ਰਿਤਸਰ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ।
ਹੈ ਕਿ ਜਿਹੜੇ ਵੀ ਭੈਣ ਭਰਾ ਆਉਂਦੇ ਆ ਸਰਦਾਰ, ਮਤਲਬ ਇੰਨਾ ਸਿੱਖਾਂ ਕੋਲ ਆਉਣਾ ਚਾਹੀਦਾ ਵਾ।
ਆਉਣਾ ਚਾਹੀਦਾ ਨਾ
ਸਾਨੂੰ ਉਹਨਾਂ ਦਾ ਕੋਈ ਨਹੀਂ ਹੈਗਾ ਕਿ ਗਿਲਾ ਸ਼ਿਕਵਾ ਨਹੀਂ ਹੈਗਾ ਕਿ ਉਹਨਾਂ ਕੋਲ ਜਾ ਕੇ ਖਾਣ, ਕੋਈ ਗਿਲਾ ਸ਼ਿਕਵਾ ਨਹੀਂ।
ਉਹਨਾਂ ਕੋਲ ਜਾਣ, ਕੋਈ ਗੱਲ ਨਹੀਂ। ਹਾਂਜੀ, ਪਰ ਪੰਜਾਬੀ ਵੀਰਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਜਿਨ੍ਹਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਪੰਜਾਬ ਦੇ ਵਿੱਚ ਨਾ,
ਵੀ ਪੰਜਾਬੀ ਵੀਰਾਂ ਦੀ ਵੀ ਸਾਥ ਦੇ, ਹਾਂਜੀ, ਸਪੋਰਟ ਦੇਣੀ ਚਾਹੀਦੀ ਕਿ ਬੱਚੇ ਨੂੰ ਸਪੋਰਟ ਦੇਣੀ ਚਾਹੀਦੀ ਹੈ।
ਸਪੋਰਟ ਕਰਨੀ ਚਾਹੀਦੀ ਹੈ, ਕਿਉਂਕਿ ਲੋਕੀ ਤੇ ਬਾਹਰ ਭੱਜਦੇ ਜਾਣ ਡੇ ਨੇ, ਪੰਜਾਬੀ ਮੁੰਡੇ ਸਾਰੇ ਬਾਹਰ ਭੱਜਦੇ ਜਾਣ ਡੇ ਆ, ਤੇ ਤੁਸੀਂ ਫੇਰ ਵੀ ਵੀਰ ਨੇ ਇੱਥੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਹਨਾ ਸਾਡਾ ਛੋਟਾ ਜਿਹਾ।
ਹਾਂਜੀ ਹਾਂਜੀ।
ਤੇ ਆਂਟੀ ਜੀ, ਹੁਣ ਤੁਹਾਨੂੰ ਬਣਾ ਕੇ ਦਿਖਾਓ, ਕੀ ਬਣਾ ਕੇ ਦਿਖਾਓ, ਆਓ ਫਿਰ।
ਅਸੀਂ ਬਣਾ ਕੇ ਤੁਹਾਨੂੰ ਸ਼ੇਕ ਬਣਾ ਕੇ ਦਿਖਾ ਦਿੰਦੇ ਹਾਂ।
ਸੈਂਡਵਿਚ ਬਣਾ ਕੇ ਖਾਂਦੇ ਆ।
ਸੈਂਡਵਿਚ ਫੇਮਸ, ਆਓ ਆਓ।
ਹਾਂਜੀ ਹਾਂਜੀ, ਆਇਓ ਚੀਜ਼ ਵੀ ਸੈਂਡਵਿਚ।
ਹਾਂਜੀ।
ਹਾਂਜੀ ਭਾਜੀ।
ਮੈਂ ਕਿਹਾ ਬਿਲਕੁਲ ਸਰ, ਪੰਜਾਬੀ ਭਰਾ ਆਪਣੇ ਗੁਰਸਿੱਖ ਪਰਿਵਾਰ ਹੈਗਾ, ਇਹਨਾਂ ਨੂੰ ਬਿਲਕੁਲ ਸਪੋਰਟ ਕਰਨੀ ਚਾਹੀਦੀ ਹੈ।
ਹਾਂਜੀ
ਅੰਮ੍ਰਿਤਸਰ ਸ਼ਹਿਰ 'ਚ ਗੁਰੂ ਨਾਨਕ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਹੈਗੇ ਨੇ।
ਹਾਂਜੀ, ਇਹ ਤੇ ਗੱਲ ਹੈਗੀ। ਹਾਂਜੀ, ਸ਼ਾਮੋਂ 5 ਵਜੇ ਤੋਂ ਲੈ ਕੇ ਮਾਰਨਿੰਗ ਟਾਈਮ 3 ਵਜੇ ਤੱਕ ਹੁੰਦੇ ਆ ਰਾਤ, ਮਾਤਾ ਵੀ ਇਹਨਾਂ ਦੇ ਨਾਲ ਹੁੰਦੇ ਹਨਾ, ਕਿੰਨੀ ਮਿਹਨਤ ਕਰਦੇ ਪਏ ਆ।
ਤੇ ਬਿਲਕੁਲ ਜੀ ਬਿਲਕੁਲ, ਇਹਨਾਂ ਦੇ ਮੰਮਾ ਜੀ, ਇਹਨਾਂ ਦੇ ਪਾਪਾ ਜੀ ਨਾਲ ਹੁੰਦੇ ਨੇ, ਡਿਲੀਵਰੀ ਵੀ ਦਿੰਦੇ ਨੇ ਨੀਅਰ ਬਾਏ ਲੋਕੇਸ਼ਨ, ਜਿੱਥੇ ਵੀ ਕੋਈ ਬੁਲਾਵੇ ਉੱਥੇ ਵੀ ਆਰਡਰ ਚਲੇ ਜਾਂਦਾ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ।
ਮੈਂ ਵੀ ਹੁਣ ਘਰ ਬੁਲਾਉਣਾ ਹੁੰਦਾ, ਮੰਗਵਾਉਣਾ ਹੁੰਦਾ।
ਅੱਛਾ, ਆਰਡਰ ਉੱਥੇ ਆ ਜਾਂਦਾ ਤੁਹਾਡੇ ਕੋਲ ਪਹੁੰਚ ਜਾਂਦਾ।
ਬਿਲਕੁਲ ਜੀ ਬਿਲਕੁਲ, ਭੇਜ ਦਿੰਦੇ ਆ।
ਓਕੇ ਭਾਜੀ, thank you ਜੀ।